ਔਰ ਇਹ ਰੋਡ ਸ਼ੋਅ ਜਲੰਧਰ ਦੇ ਮਾਡਲ ਟਾਊਨ ਤੋਂ ਐਨਫੋਰਸਮੈਂਟ ਡਾਇਰੈਕਟੋਰੇਟ ਦੇ ਨਵੇਂ ਦਫ਼ਤਰ ਲਿਜਾਇਆ ਜਾ ਰਿਹਾ, ਇੱਕ ਪ੍ਰਦਰਸ਼ਨ ਲਿਜਾਇਆ ਜਾ ਰਿਹਾ। ਆ ਜਾ ਜਥੇਦਾਰ ਸਾਹਿਬ, ਅੱਜ ਇਹ ਮੋਰਚਾ ਕਿਉਂ ਕੱਢਿਆ ਜਾ ਰਿਹਾ ਜੀ?
ਦੇਖੋ ਜੀ, ਜਿਹੜੇ ਪਖੰਡ ਦੇ ਵਿੱਚ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਖੰਡਵਾਦ ਵਾਸਤੇ ਖਾਤਮਾ ਕਰਨ ਵਾਸਤੇ ਮੋਰਚੇ ਲਾਏ ਜਾ ਰਹੇ ਨੇ।
ਅੱਛਾ
ਪਹਿਲਾਂ ਵੀ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਕਿ ਜਿਹੜੇ ਲੋਕ ਪਖੰਡ ਕਰ ਰਹੇ ਨੇ, ਉਹ ਪਖੰਡਾਂ ਦਾ ਪਰਦਾ ਫਾਸ਼ ਹੋਣਾ ਚਾਹੀਦਾ। ਜਿਹੜੀ ਬਾਹਰੋਂ ਇਹਨਾਂ ਨੂੰ ਫੰਡਿੰਗ ਆ ਰਹੀ ਹੈ, ਉਹ ਲਿਆ ਕੇ ਇੱਥੇ ਭੋਲੇ ਭਾਲੇ ਲੋਕਾਂ ਨੂੰ ਫੰਡ ਦੇ ਕੇ ਉਹਨਾਂ ਦਾ ਧਰਮ ਪਰਿਵਰਤਨ ਕਰ ਰਹੇ ਨੇ। ਮਿੰਟਾਂ ਦੇ ਵਿੱਚ ਉਹਨਾਂ ਨੂੰ ਠੀਕ ਕਰਨ ਦੇ ਦਾਅਵੇ ਕਰਦੇ ਨੇ। ਐਡੇ ਐਡੇ ਕਰੋੜਾਂ ਰੁਪਈਆ ਲਾ ਕੇ ਹਸਪੀਟਲ ਬਣੇ ਨੇ, ਫਿਰ ਹਸਪੀਟਲ ਬੰਦ ਕਰ ਦੇਣੇ ਚਾਹੀਦੇ। ਜੇ ਇਹੋ ਜਿਹੇ ਲੋਕ ਲੋਕਾਂ ਨੂੰ ਐਸੇ ਤਰ੍ਹਾਂ ਠੀਕ ਕਰਦੇ ਰਹਿਣਗੇ ਤੇ ਫਿਰ ਹਸਪੀਟਲਾਂ ਦੀ ਕੀ ਲੋੜ ਹੈ?
ਬਾਬਾ ਜੀ, ਹੈਰਾਨੀ ਦੀ ਗੱਲ ਹੈ ਕਿ ਸਿੱਖ ਧਰਮ ਦੇ ਵਿੱਚ ਵੀ ਇਸ ਤਰ੍ਹਾਂ ਦੀ ਸਿਚੁਏਸ਼ਨ ਆ ਗਈ ਹੈ ਕਿ ਹੁਣ ਸਿੱਖ ਕ੍ਰਿਸਚਨ।